ਜਦੋਂ ਪੰਜਾਬ ਹੜ੍ਹ ਦੀ ਮਾਰ ਹੇਠਾਂ ਆਇਆ ਤਾਂ ਲੋਕਾਂ ਦੇ ਘਰ-ਬਾਰ ਡੁੱਬ ਗਏ, ਕਈਆਂ ਦੇ ਸੁਪਨੇ ਪਾਣੀ 'ਚ ਵਹਿ ਗਏ। ਪਰ ਇਸ ਕਾਲੇ ਸਮੇਂ 'ਚ ਵੀ ਸਾਡੀ ਕਲਾ ਸੰਗਤ, ਸਾਡੇ ਪੰਜਾਬੀ ਸਿੰਗਰ ਅੱਗੇ ਆਏ। ਕਿਸੇ ਨੇ ਪੈਸੇ ਦਿੱਤੇ, ਕਿਸੇ ਨੇ ਪਿੰਡ ਗੋਦ ਲੈ ਲਏ, ਕਿਸੇ ਨੇ ਖਾਣਾ ਪਾਣੀ ਪਹੁੰਚਾਇਆ। ਆਓ ਵੇਖੀਏ ਕਿਹੜੇ-ਕਿਹੜੇ ਸਿੰਗਰਾਂ ਨੇ ਕਿੰਨੀ ਸੇਵਾ ਕੀਤੀ। ਸਭ ਤੋਂ ਪਹਿਲਾਂ ਗੱਲ ਕਰੀਏ ਪੰਜਾਬੀ ਸੰਗੀਤ ਦੇ ਲੈਜੈਂਡ ਗੁਰਦਾਸ ਮਾਨ ਦੀ। ਉਹਨਾਂ ਨੇ ਨਾ ਸਿਰਫ ਲੋਕਾਂ ਨੂੰ ਜਾਗਰੂਕ ਕੀਤਾ, ਸਗੋਂ ਹੜ੍ਹ ਪੀੜਤਾਂ ਲਈ 25 ਲੱਖ ਰੁਪਏ ਦਾ ਦਾਨ ਕੀਤਾ। ਇਸ ਦੇ ਨਾਲ ਹੀ 5 ਲੱਖ ਰੁਪਏ ਦੀਆਂ ਦਵਾਈਆਂ ਭੇਜੀਆਂ। ਇਹ ਉਹਨਾਂ ਦਾ ਫਰਜ਼ ਵੀ ਸੀ ਤੇ ਪਿਆਰ ਵੀ। ਦੂਜਾ ਨਾਮ ਆਉਂਦਾ ਹੈ ਰੂਹਾਨੀ ਗਾਇਕੀ ਦੇ ਬਾਦਸ਼ਾਹ satinder sartaj ਦਾ। ਉਹਨਾਂ ਨੇ ਆਪਣੇ ਜਨਮ ਦਿਨ ਤੇ ਖਾਸ ਮੌਕੇ ਤੇ 11 ਲੱਖ ਰੁਪਏ ਹੜ੍ਹ ਪੀੜਤਾਂ ਨੂੰ ਦਾਨ ਕੀਤੇ। ਸਰਤਾਜ ਨੇ ਆਪਣੀ ਸਰਤਾਜ ਫਾਊਂਡੇਸ਼ਨ ਰਾਹੀਂ ਰਾਹਤ ਸਮੱਗਰੀ ਵੀ ਵੰਡਾਈ। ਦਿਲਜੀਤ ਦੋਸਾਂਝ ਹਮੇਸ਼ਾ ਹੀ ਲੋਕਾਂ ਦੀ ਮਦਦ ਲਈ ਜਾਣੇ ਜਾਂਦੇ ਨੇ। ਇਸ ਵਾਰੀ ਵੀ ਉਹਨਾਂ ਨੇ ਆਪਣੀ ਸਾਂਝ ਫਾਊਂਡੇਸ਼ਨ ਰਾਹੀਂ ਪੰਜਾਬ ਦੇ 10 ਸਭ ਤੋਂ ਪ੍ਰਭਾਵਿਤ ਪਿੰਡਾਂ ਨੂੰ ਗੋਦ ਲਿਆ। ਇਹ ਪਿੰਡ ਹੁਣ ਖਾਣੇ ਪੀਣੇ ਤੋਂ ਲੈ ਕੇ ਦਵਾਈਆਂ ਤੱਕ ਹਰ ਚੀਜ਼ 'ਚ ਸਾਂਝ ਫਾਊਂਡੇਸ਼ਨ ਦੇ ਅਧੀਨ ਨੇ। ਸਾਡਾ Ammy Virk ਵੀ ਪਿੱਛੇ ਨਹੀਂ ਰਿਹਾ। ਉਸਨੇ 200 ਘਰ ਗੋਦ ਲਏ, ਮਤਲਬ 200 ਪਰਿਵਾਰਾਂ ਦੀ ਜ਼ਿੰਮੇਵਾਰੀ ਆਪਣੇ ਸਿਰ ਲਈ। ਉਹਨਾਂ ਨੂੰ ਛੱਤ ਵੀ ਦਿੱਤੀ, ਖਾਣਾ ਵੀ ਦਿੱਤਾ ਤੇ ਆਸਰਾ ਵੀ। ਜਦ ਪਸ਼ੂਆਂ ਲਈ ਚਾਰੇ ਦੀ ਕਮੀ ਹੋਈ ਤਾਂ gippy garewal ਨੇ ਆਪਣੇ ਟਰੱਕ ਭਰ ਕੇ ਸਲੇਜ ਚਾਰਾ ਭੇਜਿਆ। ਕਈ ਟਰੱਕ ਪਸ਼ੂਆਂ ਦੇ ਭੋਜਨ ਨਾਲ ਭਰੇ ਗੁਰਦੁਆਰਿਆਂ ਤੇ ਰਾਹਤ ਕੈਂਪਾਂ ਵਿੱਚ ਪਹੁੰਚੇ। ਕਰਨ ਔਜਲਾ ਨੇ ਸੋਚਿਆ ਕਿ ਸਿਰਫ ਪੈਸੇ ਹੀ ਕਾਫੀ ਨਹੀਂ, ਬਚਾਅ ਕਾਰਜਾਂ ਲਈ ਮੋਟਰ ਬੋਟ ਖਰੀਦ ਕੇ NGO ਨੂੰ ਦਾਨ ਕਰ ਦਿੱਤੀ। ਇਹ ਬੋਟ ਖਾਸ ਤੌਰ ਤੇ ਅਜਨਾਲਾ ਤੇ ਲੁਧਿਆਣਾ ਸਾਈਡ ਦੇ ਬਚਾਅ ਵਿੱਚ ਵਰਤੀ ਗਈ। ਰਣਜੀਤ ਬਾਵਾ ਤੇ ਬੱਬੂ ਮਾਨ ਦੋਵੇਂ ਵਿਦੇਸ਼ੀ ਟੂਰ ਤੇ ਸਨ, ਪਰ ਉਹਨਾਂ ਨੇ ਆਪਣੀਆਂ ਸ਼ੋਅ ਦੀਆਂ ਕਮਾਈਆਂ ਰਾਹਤ ਲਈ ਦਾਨ ਕਰ ਦਿੱਤੀਆਂ। ਬੱਬੂ ਮਾਨ ਨੇ ਤਾਂ ਸਿੱਧਾ ਐਲਾਨ ਕਰ ਦਿੱਤਾ ਕਿ ਮੇਰੀ ਕਮਾਈ ਸਾਰੀ ਹੜ੍ਹ ਪੀੜਤਾਂ ਲਈ ਹੈ। guru randhawa ਨੇ ਇੱਕ ਰਾਹਤ ਫੰਡ ਬਣਾਇਆ, ਜਿਸ ਰਾਹੀਂ ਲੰਗਰ, ਦਵਾਈਆਂ ਅਤੇ ਜ਼ਰੂਰੀ ਸਮਾਨ ਲੋਕਾਂ ਤੱਕ ਪਹੁੰਚਾਇਆ ਗਿਆ। ਇਸੇ ਤਰ੍ਹਾਂ jasbir jassi ਨੇ ਵੀ ਰਾਹਤ ਕੈਂਪਾਂ ਵਿੱਚ ਹਾਜ਼ਰੀ ਲਗਾਈ, ਲੋਕਾਂ ਨੂੰ ਮਦਦ ਕਰਨ ਲਈ ਪ੍ਰੇਰਿਤ ਕੀਤਾ। ਸੋਨੂ ਸੂਦ ਨੇ ਹਮੇਸ਼ਾ ਦੀ ਤਰ੍ਹਾਂ ਆਪਣੀ ਚੈਰਿਟੀ ਰਾਹੀਂ ਹੈਲਪਲਾਈਨ ਚਲਾਈ। ਸੋਨਮ ਬਾਜਵਾ ਨੇ ਰਾਹਤ ਲਈ ਦਾਨ ਕੀਤਾ ਅਤੇ ਆਪਣੇ ਫੈਨਸ ਨੂੰ ਵੀ ਮਦਦ ਕਰਨ ਲਈ ਅਪੀਲ ਕੀਤੀ। Raj Kundra ਨੇ ਆਪਣੀ ਫਿਲਮ ਮਿਹਰ ਦੀ ਪਹਿਲੇ ਦਿਨ ਦੀ ਕਮਾਈ ਦਾਨ ਕਰ ਦਿੱਤੀ। ਦੋਸਤੋ, ਪੰਜਾਬ ਦੇ ਹੜ੍ਹ ਪੀੜਤਾਂ ਲਈ ਜਿਹੜੀ ਸੇਵਾ ਸਾਡੇ ਸਿੰਗਰਾਂ ਨੇ ਕੀਤੀ, ਉਹ ਸਾਡੇ ਸਾਰਿਆਂ ਲਈ ਪ੍ਰੇਰਣਾ ਹੈ। ਇਹ ਸਾਨੂੰ ਦੱਸਦੀ ਹੈ ਕਿ ਕਲਾ ਸਿਰਫ ਗੀਤਾਂ ਤੇ ਸਟੇਜ ਤੱਕ ਸੀਮਿਤ ਨਹੀਂ, ਸਗੋਂ ਸਮਾਜ ਦੀ ਸੇਵਾ ਨਾਲ ਵੀ ਜੁੜੀ ਹੋਈ ਹੈ। ਆਓ ਅਸੀਂ ਵੀ ਆਪਣੀ ਛੋਟੀ ਜਿਹੀ ਯੋਗਦਾਨ ਨਾਲ ਹੜ੍ਹ ਪੀੜਤਾਂ ਦਾ ਹੱਥ ਫੜੀਏ, ਕਿਉਂਕਿ ਪੰਜਾਬ ਸਿਰਫ ਇੱਕ ਜਗ੍ਹਾ ਨਹੀਂ, ਸਾਡਾ ਘਰ ਹੈ। ਸੋ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।